ਕਿੰਨੀ ਪਰੇਸ਼ਾਨੀ ਹੋ ਜਾਂਦੀ ਹੈ, ਇੱਕ ਦਿਨ ਮੇਡ ਛੁੱਟੀ ਕਰ ਲਵੇ, ਬਸ ਪ੍ਰੋਬਲਮ ਸਾਰੀ ਮੇਰੇ ਵਾਸਤੇ ਆ ਜਾਂਦੀ ਹੈ। ਚਾਕੂ ਕਿੱਥੇ ਰੱਖਤਾ ਹੁਣ? ਹੈਰੀ!
ਹਾਂਜੀ।
ਬੇਟਾ, ਛੇਤੀ ਕਰੋ, ਫਰੂਟ ਟਾਈਮ ਹੋ ਗਿਆ, ਫਰੂਟ ਖਾ ਲਓ ਤੁਸੀਂ, ਕੱਟ ਕੇ ਅੱਜ ਆਪੇ ਖਾ ਲਓ, ਠੀਕ ਹੈ? ਬੈਠ ਜਾਓ। ਇਹਨਾਂ ਚਿਹਰਾ ਕਿਉਂ ਉਤਰਿਆ ਹੋਇਆ ਅੱਜ?
ਕੁਛ ਨਹੀਂ, ਵੈਸੇ ਹੀ।
ਅੱਜ ਤੈਨੂੰ ਪਤਾ ਆਂਟੀ ਵੀ ਨਹੀਂ ਕੰਮ ਕਰਨ ਆਏ। ਮੈਂ ਲੰਚ ਤਿਆਰ ਕਰਤਾ ਹੋਇਆ ਵਾ, ਠੀਕ ਹੈ? ਇਹ ਲੈ ਲਾ। ਅੱਜ ਮੈਂ ਆਫਿਸ ਲਈ ਵੀ ਬਹੁਤ ਲੇਟ ਹੋ ਗਈ ਹਾਂ, ਮੈਂ ਸਾਈਟ ਤੇ ਵੀ ਜਾਣਾ ਹੈ। ਤੇ ਮੇਰਾ ਸੂਟ ਕਿੱਥੇ ਹੈਗਾ ਬਲੈਕ ਕਲਰ ਦਾ? ਮੈਂ ਰਾਤੀ ਵੀ ਕਿਹਾ ਸੀ ਮੈਨੂੰ ਕੱਢ ਕੇ ਦੇਵੀਂ।
ਮੇਰਾ ਬਰਥਡੇ ਤੱਕ ਨਹੀਂ ਯਾਦ ਹੈਗਾ। ਅੱਜ ਇੰਨਾ ਇੰਪੋਰਟੈਂਟ ਦਿਨ ਹੈਗਾ, ਪਰ ਕਿਸੇ ਨੂੰ ਨਹੀਂ ਯਾਦ ਹੈਗਾ ਕਿ ਅੱਜ ਮੇਰਾ ਬਰਥਡੇ ਵੀ ਹੈਗਾ। ਪੂਰੇ ਬਾਰਾਂ ਵਜੇ ਮੇਰੀ ਸਾਰੀ ਫਰੈਂਡਸ ਦੇ ਮੈਨੂੰ ਮੈਸੇਜ ਆਏ ਕਿ happy birthday Harman, happy birthday. ਲੇਕਿਨ ਮੇਰੀ ਫੈਮਿਲੀ ਨੂੰ ਮੇਰਾ ਬਰਥਡੇ ਨਹੀਂ ਯਾਦ, ਨਾ ਹੀ ਮੇਰੇ ਪਾਪਾ ਨੂੰ, ਨਾ ਹੀ ਮੇਰੀ ਮੰਮਾ ਨੂੰ। ਇਹਨਾਂ ਨੂੰ ਇੰਨਾ ਪਤਾ ਕਿ ਮੈਨੂੰ ਟਾਈਮ ਸਿਰ ਖਾਣ ਪੀਣ ਨੂੰ ਦੇਣਾ, ਮੇਰੀ ਸਕਿਨ ਦਾ ਧਿਆਨ ਰੱਖਣਾ, ਮੇਰੀ ਸਟੱਡੀ ਦਾ ਧਿਆਨ ਰੱਖਣਾ, ਪਰ ਇਹਨਾਂ ਨੂੰ ਐ ਨਹੀਂ ਪਤਾ ਕਿ ਟਾਈਮ ਵੀ ਦੇਣਾ ਹੁੰਦਾ ਵਾ ਇੱਕ ਬੱਚੇ ਨੂੰ। ਉਹ ਕਿੰਨਾ ਇਕੱਲਾ ਫੀਲ ਕਰ ਰਿਹਾ, ਉਹ ਕੀ ਫੀਲ ਕਰ ਰਿਹਾ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਮੈਂ ਤਾਂ ਤੰਗ ਆ ਗਈ ਹੋਈ ਹਾਂ ਇਹਨਾਂ ਚੀਜ਼ਾਂ ਤੋਂ।
ਦੀਦੀ, ਹੈਪੀ ਬਰਥਡੇ ਬੇਟਾ।
ਓ thank you, ਤੁਹਾਨੂੰ ਮੇਰਾ ਬਰਥਡੇ ਯਾਦ ਸੀ?
ਹਾਂ ਬੇਟਾ, ਮੈਂ ਤੇਰਾ ਜਨਮ ਦਿਨ ਕਿੱਦਾਂ ਭੁੱਲ ਸਕਦੀ ਆ? ਮੇਰੀ ਬੇਟੀ ਦਾ ਤੇ ਤੇਰਾ ਬਰਥਡੇ ਸੇਮ ਹੀ ਆਉਂਦਾ ਵਾ।
Thank you aunty, ਤੁਸੀਂ ਮੇਰਾ ਬਰਥਡੇ ਯਾਦ ਰੱਖਿਆ, ਮੈਨੂੰ ਬਹੁਤ ਖੁਸ਼ੀ ਹੋਈ ਹੈ।
ਪਰ ਇੱਕ ਗੱਲ ਹੀ ਨਾ, ਸੌਰੀ।
ਕਿਉਂ?
ਮੇਰੇ ਕੋਲ ਨਾ ਤੇਰੇ ਲਈ ਗਿਫਟ ਨਹੀਂ ਲਿਆਇਆ ਗਿਆ।
ਇਹ ਕੀ ਗੱਲ ਕਰ ਰਹੇ ਹੋ? ਤੁਸੀਂ ਮੈਨੂੰ ਵਿਸ਼ ਕੀਤੀ, ਤੁਹਾਨੂੰ ਮੇਰਾ ਬਰਥਡੇ ਯਾਦ ਸੀ, ਇਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਨਹੀਂ ਬੇਟਾ, ਮੈਨੂੰ ਜ਼ਿਆਦਾ ਇਹੋ ਹੀ ਆ ਕਿ ਮੈਂ ਤੇਰੇ ਲਈ ਗਿਫਟ ਲੈ ਕੇ ਆਉਣਾ ਸੀ, ਪਰ ਨਾ ਉਹ ਇੰਨਾ ਐਕਸਪੈਂਸਿਵ ਤੇ ਨਹੀਂ ਹੋਊਗਾ, ਬਟ ਮੈਨੂੰ ਪਤਾ ਆ ਤੈਨੂੰ ਵਧੀਆ ਚੀਜ਼ਾਂ ਪਸੰਦ ਆ।
ਨਹੀਂ ਨਹੀਂ ਆਂਟੀ, ਇੱਦਾਂ ਨਾ ਕਰੋ। ਮੈਨੂੰ ਬਹੁਤ ਵਧੀਆ ਲੱਗਾ ਕਿ ਤੁਸੀਂ ਮੈਨੂੰ ਵਿਸ਼ ਕੀਤੀ, ਮੇਰੇ ਲਈ ਇੰਨਾ ਹੀ ਕਾਫੀ ਹੈ। ਕਮ ਸੇ ਕਮ ਤੁਸੀਂ ਮੈਨੂੰ ਟਾਈਮ ਤੇ ਦਿੱਤਾ ਨਾ।
ਹਮ। ਅੱਛਾ, ਮੰਮਾ ਕਿੱਥੇ ਆ?
ਮੰਮਾ ਅੰਦਰ ਹੋਣਗੇ।
ਚੱਲ ਠੀਕ ਹੈ, ਤੂੰ ਬੈਠ, ਮੈਂ ਮੰਮਾ ਕੋਲ ਕੇ ਆਉਂਦੀ ਹਾਂ।
ਦੇਖਿਆ, ਮੈਂ ਕਿਹਾ ਸੀ ਮੇਰੀ ਸਾਰੀਆਂ ਚੀਜ਼ਾਂ ਲੱਭ ਕੇ ਰੱਖ।
ਦੀਦੀ।
ਉਹ ਆ ਗਏ ਹੋ ਮੈਡਮ ਜੀ ਤੁਸੀਂ?
ਹਾਂਜੀ।
ਵੇਖ ਲੈ ਸਿਮਰਨ ਯਾਰ, ਤੈਨੂੰ ਪਤਾ ਆਂਟੀ ਜਿਸ ਦਿਨ ਛੁੱਟੀ ਕਰ ਲੇ, ਉਸ ਦਿਨ ਮੈਨੂੰ ਤੈਨੂੰ ਬੁਲਾਉਣਾ ਹੀ ਪੈਂਦਾ ਵਾ। ਮੈਨੂੰ ਪਤਾ ਹੈ ਤੇਰੇ ਘਰ ਵੀ ਕੰਮ ਹੁੰਦੇ ਨੇ, ਪਰ ਮੇਰਾ ਆਫਿਸ ਦਾ ਵੀ ਕੰਮ ਹੁੰਦਾ ਹੈ, ਹੈਰੀ ਨੂੰ ਵੀ ਦੇਖਣਾ ਹੁੰਦਾ ਵਾ, ਆਲਮੋਸਟ ਸਾਰੇ ਕੰਮ ਮੇਰੇ ਸਿਰ ਤੇ ਹੁੰਦੇ ਨੇ। ਤੇ ਤੇਰੀ ਅੱਜ ਜ਼ਿੰਮੇਵਾਰੀ ਕੀ ਹੈ, ਘਰ ਦਾ ਵੀ ਤੂੰ ਧਿਆਨ ਰੱਖਣਾ, ਹੈਰੀ ਦਾ ਵੀ ਤੂੰ ਧਿਆਨ ਰੱਖਣਾ। ਮੇਰੇ ਅੱਜ ਬਹੁਤ ਇੰਪੋਰਟੈਂਟ ਮੀਟਿੰਗ ਹੈਗੀਆਂ ਦੋ ਕੁ, ਤੇ ਮੈਂ ਜਾਣਾ ਹੈ। ਤੇ ਪਲੀਜ਼ ਇਹ ਮੇਰਾ ਸੂਟ ਪ੍ਰੈਸ ਕਰ ਦੇ ਫਟਾਫਟ, ਤੇ ਮੈਂ ਰੈਡੀ ਹੋ ਲਵਾਂ।
ਦੀਦੀ।
ਹਾਂ।
ਤੁਸੀਂ ਅੱਜ ਵੀ ਚੱਲੇ ਜੇ?
ਅੱਜ ਵੀ ਚੱਲੀ, ਮੈਂ ਤਾਂ ਰੋਜ਼ ਹੀ ਜਾਂਦੀ ਆ, ਇਹ ਕੀ ਕਹੀ ਜਾਣ ਨਹੀਂ ਹੈ। ਛੇਤੀ ਛੇਤੀ ਹੱਥ ਮਾਰ।
ਪਰ ਅੱਜ ਦਾ ਦਿਨ ਤੇ ਤੁਸੀਂ ਰਹਿ ਲੈਂਦੇ ਘਰ।
ਕਿਉਂ, ਅੱਜ ਕੀ ਹੈ? ਮੈਂ ਆਫਿਸ ਜਾਣਾ ਹੁੰਦਾ ਹੈ ਤਾਂ ਤੈਨੂੰ ਪਤਾ ਹੀ ਹੈ, ਪਰ ਅੱਜ ਮੈਂ ਹਾਫ ਡੇ ਤੇ ਚੱਲੀ ਆ।
ਓਹੋ ਦੀਦੀ, ਮੈਂ ਮੰਨਦੀ ਆ ਤੁਹਾਨੂੰ ਕੰਮ ਜ਼ਰੂਰੀ ਆ, ਕੰਮ ਕਾਜ ਤੁਸੀਂ ਰੁੱਝੇ ਰਹਿੰਦੇ ਜੇ, ਪਰ ਅੱਜ ਦਾ ਦਿਨ ਤਾਂ ਤੁਸੀਂ ਘਰੇ ਰਹਿ ਲੈਂਦੇ।
ਸਿਮਰਨ, ਮੇਰਾ ਨਾ ਸਹੀ ਸਹੀ ਤਰੀਕੇ ਗੱਲ ਕਰਿਆ ਕਰ। ਅੱਜ ਦਾ ਦਿਨ ਅੱਜ ਵੀ ਚੱਲਿਓ, ਸਾਫ਼ ਗੱਲ ਕਰ। ਅੱਜ ਸੰਡੇ ਨਹੀਂ ਗਾ, ਅੱਜ ਕੋਈ ਗੁਰਪੁਰਬ ਵੀ ਨਹੀਂ ਗਾ ਕਿ ਮੈਂ ਕਹਾਂ ਕਿ ਚਲੋ ਘਰ ਇੰਨੇ ਕੁੜੀਆਂ ਨੂੰ ਗੁਰਦੁਆਰੇ ਸਾਹਿਬ ਲੈ ਕੇ ਜਾਣਾ ਹੈ। ਅੱਜ ਕੀ ਹੈ ਯਾਰ, ਤੂੰ ਕੀ ਕਰਦੀ ਹੈ?
ਓਹੋ ਦੀਦੀ, ਤੁਹਾਨੂੰ ਅੱਜ ਦਾ ਦਿਨ ਤੇ ਯਾਦ ਰਹਿਣਾ ਚਾਹੀਦਾ ਸੀ ਨਾ, ਤੁਹਾਨੂੰ ਪਤਾ ਜੀ ਹਰੀ ਦਾ ਬਰਥਡੇ ਆ।
ਹਾਂ, ਅੱਜ ਹੈਰੀ ਦਾ ਬਰਥਡੇ ਹੈ।
ਹਾਂਜੀ, ਤੁਹਾਨੂੰ ਪਤਾ ਨਹੀਂ ਹੈ?
ਓ ਨੋ
ਤੁਸੀਂ ਉਹਨੂੰ ਵਿਸ਼ ਵੀ ਨਹੀਂ ਕੀਤਾ ਹੋਣਾ ਸਵੇਰ ਦਾ। ਤਾਦੀ ਵਿਚਾਰੀ ਜਦੋਂ ਮੈਂ ਬਾਹਰੋਂ ਆਈ ਨਾ ਤੇ ਮੂੰਹ ਬਣਾ ਕੇ ਬੈਠੀ ਸੀ।
ਸਿਮਰਨ, ਪਰ ਕੋਈ ਗੱਲ ਨਹੀਂ। ਪਤਾ ਕੀ ਹੈ, ਦੇਖ ਤੈਨੂੰ ਪਤਾ ਹੈ, ਇਹ ਵੀ ਇੱਥੇ ਨਹੀਂ ਹੁੰਦੇ, ਜ਼ਿਆਦਾਤਰ ਬਾਹਰ ਰਹਿੰਦੇ ਨੇ। ਮੇਰਾ ਵੀ ਬਿਜ਼ਨਸ ਦਾ ਸਾਰਾ ਕੰਮ ਮੈਂ ਹੀ ਵੇਖਣਾ ਹੁੰਦਾ ਵੈ, ਧਿਆਨ ਚੋਂ ਨਿਕਲ ਹੀ ਜਾਂਦਾ ਵੈ। ਕੋਈ ਗੱਲ ਨਹੀਂ, ਮੈਨੂੰ ਪਤਾ ਉਹਨੂੰ ਖੁਸ਼ ਕਿਵੇਂ ਕਰਨਾ ਹੈ। ਮੈਂ ਅੱਛੇ ਅੱਛੇ ਗਿਫਟ ਲੈ ਆਵਾਂਗੀ, ਕੋਈ ਅੱਛਾ ਜਿਹਾ ਉਹਦੇ ਲਈ ਸਰਪ੍ਰਾਈਜ਼ ਤਿਆਰ ਕਰ ਦਿੰਦੀ ਹਾਂ, ਖੁਦ ਹੀ ਆਪਦਾ ਧਿਆਨ ਨਿਕਲ ਜਾਏਗਾ। ਰਹੀ ਵਿਸ਼ ਕਰਨ ਦੀ, ਮੈਂ ਹੁਣੇ ਵਿਸ਼ ਕਰ ਦਿੰਦੀ ਹੈ, ਤੂੰ ਮੈਨੂੰ ਆ ਕੇ ਯਾਦ ਕਰਵਾਉਂਦੀ। ਜਾ ਕਮਲੀ।
ਜਾਓ ਉਹਨੂੰ ਵਿਸ਼ ਕਰਕੇ ਆਓ।
ਬੱਚੇ, ਐਪਲ ਨਹੀਂ ਖਾਦਾ ਕੱਟ ਕੇ?
ਵੈਸੇ ਮੇਰਾ ਮਨ ਨਹੀਂ ਕੀਤਾ।
ਓ ਇੰਨੀ ਉਦਾਸੀ ਤੋਂ ਅੱਛੀ।
ਕਿਉਂ, ਕੀ ਹੋਇਆ?
ਹੈਪੀ ਬਰਥਡੇ ਮੇਰਾ ਬੱਚਾ।
ਆ ਗਿਆ ਯਾਦ? ਪੱਕੀ ਗੱਲ ਹੈ, ਉਹ ਆਂਟੀ ਨੇ ਯਾਦ ਦਿਲਾਇਆ ਹੋਣਾ ਤੁਹਾਨੂੰ।
ਅਰੇ ਨਹੀਂ ਮੇਰੀ ਜਾਨ, ਮੈਨੂੰ ਸਾਰਾ ਯਾਦ ਹੈ। ਮੈਂ ਤੇ ਤੇਰੀ ਬਰਥਡੇ ਪਾਰਟੀ ਦਾ ਸਰਪ੍ਰਾਈਜ਼ ਤੱਕ ਤਿਆਰ ਕੀਤਾ ਹੋਇਆ ਸੀ।
ਬਸ ਕਰੋ ਮੰਮਾ, ਇਹ ਤੁਹਾਡਾ ਹਰ ਵਾਰ ਦਾ ਹੀ ਹੋ ਗਿਆ ਹੋਇਆ, ਯਾਨੀ ਹਰ ਸਾਲ ਦਾ ਹੀ ਹੋ ਗਿਆ। ਜਦੋਂ ਮੇਰਾ ਬਰਥਡੇ ਆਉਂਦਾ ਤੁਹਾਨੂੰ ਯਾਦ ਹੀ ਨਹੀਂ ਹੁੰਦਾ, ਸਿਰਫ ਤੁਹਾਨੂੰ ਆਪਣੇ ਕੰਮ ਦੀ ਪਈ ਹੁੰਦੀ ਹੈ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਸਕੂਲ ਪੇਰੈਂਟਸ ਮੀਟਿੰਗ 'ਤੇ ਵੀ ਜਾਣਾ ਹੁੰਦਾ। ਹਰ ਵਾਰ ਬਸ ਕੰਮ ਕੰਮ ਕੰਮ।
ਹੈਰੀ, ਜ਼ਿਆਦਾ ਹੋ ਗਿਆ ਬੇਟਾ, ਤੇਰਾ ਬਰਥਡੇ ਇਸ ਲਈ ਮੈਂ ਤੈਨੂੰ ਕੁਝ ਕਹਿਣਾ ਨਹੀਂ ਚਾਹੁੰਦੀ। ਇਹ ਜੋ ਸ਼ੌਂਕ ਪੂਰੇ ਹੁੰਦੇ ਵੇ ਨਾ, ਇਹ ਸਾਰੇ ਮੇਰੇ ਕਰਕੇ ਪੂਰੇ ਹੁੰਦੇ ਨੇ। ਪਾਪਾ ਤੇ ਬਿਲਕੁਲ ਵੀ ਨਹੀਂ ਆਉਂਦੇ ਜਾਂਦੇ, ਬਹੁਤ ਘੱਟ ਆਉਂਦੇ ਨੇ, ਕਿਤੇ ਦੋ ਤਿੰਨ ਮਹੀਨਿਆਂ ਬਾਅਦ ਆਉਂਦੇ। ਮੈਂ ਫਿਰ ਵੀ ਘਰ ਰਹਿੰਦੀ ਆ। ਕੋਈ ਚੀਜ਼ ਤੂੰ ਦੇਖਦੀ ਹੈ ਨਾ ਮਾਰਕੀਟ 'ਚ, ਤੇ ਮੈਂ ਉਸੇ ਵੇਲੇ ਘਰ ਲੈ ਆਉਂਦੀ ਹੈ ਕਿ ਇਹਨੂੰ ਪਸੰਦ ਆਈ ਹੈ ਤਾਂ ਦੇਖਦੀ ਪਈ ਹੈ। ਮੰਮਾ, ਮੇਰੀ ਫਰੈਂਡਸ ਨੇ ਇਦਾਂ ਦੀ ਅੱਜ ਡਰੈਸ ਪਾਈ ਸੀ, ਤੈਨੂੰ ਉਸ ਤੋਂ ਉੱਪਰ ਲਿਆ ਕੇ ਦੇਣੀ ਹੈ ਟੌਪ ਦੀ, ਇਹ ਵੀ ਤਾਂ ਵੇਖ। ਮੰਮੀ ਕੰਮ ਕਰਦੀ ਪਈ ਹੈ, ਪੈਸਾ ਕਮਾਉਂਦੀ ਵੀ ਤਾਂ ਚੀਜ਼ ਆਉਂਦੀ ਪਈ ਹੈ। ਤੇ ਬਰਥਡੇ ਦੀ ਕਿਹੜੀ ਗੱਲ ਹੈ ਬੇਟਾ, ਬਰਥਡੇ ਸੈਲੀਬ੍ਰੇਟ ਹੀ ਤਾਂ ਕਰਨਾ ਹੁੰਦਾ ਵੈ, ਤੇ ਮੈਂ ਤੇਰਾ ਸੈਲੀਬ੍ਰੇਟ ਕਰਾ ਦਾਂਗੀ। ਤੂੰ ਆਪਣੀਆਂ ਸਾਰੀਆਂ ਫਰੈਂਡਸ ਨੂੰ ਬੁਲਾ ਲਾ, ਔਰ ਆਂਟੀ ਤੇ ਆਏ ਨੇ, ਉਹ ਤੇਰੇ ਨਾਲ ਰਹਿਣਗੇ, ਤੇਰੀ ਸਾਰੀਆਂ ਚੀਜ਼ਾਂ 'ਚ ਮਦਦ ਕਰਨਗੇ। ਮੈਂ ਬੇਟਾ ਜਾਣਾ ਹੈਗਾ ਵੈ, ਠੀਕ ਹੈ? ਪਰ ਹਾਂ, ਕੇਕ ਕੱਟਣ ਤੱਕ ਮੈਂ ਆ ਜਾਵਾਂਗੀ, ਠੀਕ ਹੈ? ਤੂੰ ਟੈਨਸ਼ਨ ਨਾ ਲੈ, ਤੇ ਗੁੱਸਾ ਨਹੀਂ ਕਰੀਦਾ ਹੁੰਦਾ ਮੰਮਾ ਨਾਲ, ਓਕੇ?
ਬਸ ਕਰੋ।
ਵਾਹ, ਜਦੋਂ ਦੇਖੋ ਮੈਨੂੰ ਲੈਕਚਰ ਦੇ ਦਿੰਦੇ ਨੇ। ਮੈਂ ਇੰਨਾ ਇਹਨਾਂ ਨਾਲ ਕਰਦੀ ਆ, ਇੰਨਾ ਖਿਆਲ ਰੱਖਦੀ ਆ, ਪਰ ਨਾ ਵੈਲਿਊ ਹੀ ਨਹੀਂ ਗੀ। ਸਿਮਰਤ, ਮੇਰੀ ਗੱਲ ਸੁਣ ਯਾਰ, ਗੁੜੀਆ ਦਾ ਥੋੜਾ ਜਿਹਾ ਮੂਡ ਖਰਾਬ ਹੋ ਗਿਆ ਵਾ, ਬਟ ਆਲਮੋਸਟ ਮੈਂ ਸੈਵਨ ਕਲੋਕ ਆ ਜਾਵਾਂਗੀ, ਠੀਕ ਹੈ?
ਹਾਂਜੀ। ਹਾਂਜੀ।
ਪਲੀਜ਼ ਥੋੜਾ ਹੈਂਡਲ ਕਰ ਲਈ, ਔਰ ਪਾਰਟੀ ਵਗੈਰਾ ਦਾ ਸਾਰਾ ਇੰਤਜ਼ਾਮ ਹੋ ਗਿਆ, ਤੂੰ ਦੇਖ ਲੈ। ਮੈਂ ਫਿਰ ਵੀ ਕੇਕ ਕੱਟਣ ਤੋਂ ਪਹਿਲਾਂ ਆ ਜਾਵਾਂਗੀ।
ਉਹ ਮੈਂ ਕਹਿਣਾ ਸੀ ਨਾ, ਇਹਨਾਂ ਬਾਅਦ 'ਚ ਫੇਰ ਹੈਰੀ ਨਾਰਾਜ਼ ਹੋ ਜੇ, ਇਸ ਤੋਂ ਚੰਗਾ ਕਿ ਤੁਸੀਂ ਪਹਿਲਾਂ ਟਾਈਮ ਸਿਰ ਆ ਜਾਓ।
ਜਦੋਂ ਇਹਦੇ ਲਈ ਗਿਫਟ ਆਏ ਨਾ, ਤੂੰ ਦੇਖੀ ਇਹਨੇ ਖੁਸ਼ ਕਿੰਨੀ ਹੋ ਜਾਣਾ। ਮੈਂ ਬੱਚੇ ਤੈਨੂੰ ਪਤਾ ਗਿਫਟਾਂ ਨਾਲ ਹੀ ਖੁਸ਼ ਹੋ ਜਾਂਦੇ ਨੇ, ਉਹਨਾਂ ਨੂੰ ਚੀਜ਼ਾਂ ਹੀ ਤੇ ਚਾਹੀਦੀਆਂ ਹੁੰਦੀਆਂ, ਹੋਰ ਉਹਨਾਂ ਨੂੰ ਕੀ ਚਾਹੀਦਾ ਹੈਗਾ ਵਾ। ਬਸ ਤੂੰ ਸਮਝ, ਮੇਰੀ ਬਹੁਤ ਜ਼ਰੂਰੀ ਮੀਟਿੰਗ ਹੋਈ ਹੈ, ਠੀਕ ਹੈ?
ਕੋਈ ਗੱਲ ਨਹੀਂ ਦੀਦੀ।
ਧਿਆਨ ਦੇ ਲਈ ਉਹਨੂੰ ਖਾਣਾ ਖਿਲਾ ਦੇ, ਔਰ ਹੋ ਸਕੇ ਇਸ਼ਿਕਾ ਨੂੰ ਤੂੰ ਇੱਧਰ ਹੀ ਬੁਲਾ ਲੈ, ਇੱਧਰ ਹੀ ਖਾਣਾ ਖਿਲਾ ਦੇ, ਭਾਜੀ ਨੂੰ ਵੀ ਬੁਲਾ ਲਾ, ਆਰਾਮ ਨਾਲ ਤੁਸੀਂ ਇੱਧਰ ਹੀ ਇੰਜੋਏ ਕਰੋ। ਸਾਰੀ ਤੇਰੇ ਤੇ ਹੈ ਜ਼ਿੰਮੇਵਾਰੀ, ਹੁਣ ਤੂੰ ਦੇਖ ਲਈ, ਠੀਕ ਹੈ? ਮੈਂ ਚੱਲਾਂ, ਬਾਏ।
ਕੋਈ ਗੱਲ ਨਹੀਂ। ਓਕੇ।
ਆ ਜਾਵਾਂਗੀ ਬੇਬੀ, ਮੈਂ ਕੇਕ ਕੱਟਣ ਤੋਂ ਪਹਿਲਾਂ ਆ ਜਾਵਾਂਗੀ। Bye, take care.
ਕੋਈ ਨਹੀਂ।
ਸਿਮਰਤ,
ਹਾਂਜੀ।
ਇੱਧਰ ਆ।
ਹਾਂਜੀ, ਆ ਜਾਓ।
ਮੇਰੀ ਗੱਲ ਸੁਣ,
ਹੂੰ।
ਤੂੰ ਇੱਥੇ ਲੱਗੀ ਆ, ਤੈਨੂੰ ਪਤਾ ਨਹੀਂ ਆ ਘਰੇ ਵੀ ਆਪਣਾ ਕੰਮ ਆ? ਹੈ ਤੈਨੂੰ ਪਤਾ ਉਹ ਇਸ਼ਿਕਾ ਦਾ ਬਰਥਡੇ ਅੱਜ ਹੈ?
ਹਾਂਜੀ, ਮੈਨੂੰ ਪਤਾ ਵਾ, ਪਰ ਤੁਹਾਨੂੰ ਪਤਾ ਤੇ ਹੈਗਾ ਦੀਦੀ ਨੇ ਮੈਨੂੰ ਸਵੇਰ ਦਾ ਕਿਹਾ ਸੀ। ਦੀਦੀ ਕਹਿੰਦੇ ਕਿ ਅੱਜ ਮੇਰੀ ਇੰਪੋਰਟੈਂਟ ਮੀਟਿੰਗ ਆ ਤੇ ਮੈਂ ਜਾਣਾ ਵਾ, ਤੇ ਤੂੰ ਆ ਕੇ ਘਰ ਦਾ ਥੋੜਾ ਜਿਹਾ ਵੇਖ ਲਈ। ਨਾਲੇ ਹੈਰੀ ਦਾ ਵੀ ਅੱਜ ਬਰਥਡੇ ਆ।
ਅੱਛਾ, ਹਾਂ, ਕਿੱਥੇ ਹੈਰੀ?
ਹਾਂਜੀ। ਇੱਥੇ ਬਾਹਰ ਹੋਣੀ ਆ, ਆ ਜਾਂਦੀ। ਹਾਂਜੀ।
ਅੱਛਾ, ਮੇਰੀ ਗੱਲ ਸੁਣ, ਹੈਰੀ ਦਾ ਬਰਥਡੇ ਆ।
ਹਾਂ।
ਆਂਟੀ ਵੈਸੇ Thank you uncle.
ਹੈਪੀ ਬਰਥਡੇ ਬੇਟਾ।
ਔਰ ਅੱਜ ਇਸ਼ਿਕਾ ਦਾ ਵੀ ਬਰਥਡੇ ਹੈ, ਤੁਸੀਂ ਕੀ ਕਰਨ ਲੱਗੇ ਹੋ ਫਿਰ ਉਹਦੇ ਬਰਥਡੇ ਲਈ?
ਹਾਂ, ਅੱਜ ਨਾ ਉਹਨੂੰ ਬਾਹਰ ਲੈ ਕੇ ਚੱਲਿਆ ਘੁਮਾਉਣ ਲਈ। ਜੋ ਵੀ ਕਹੂਗੀ ਨਾ ਉਹ, ਬਸ ਉਹਦੇ ਲਈ ਉਹੀ ਕਰਨਾ ਅੱਜ, ਜੋ ਵੀ ਮੰਗੋ।
ਤੁਸੀਂ ਤਾਂ ਉਹਨੂੰ ਗਿਫਟਸ ਵਗੈਰਾ ਵੀ ਦੋਗੇ ਨਾ?
ਗਿਫਟ ਦਾ ਪਤਾ ਨਹੀਂ ਬੇਟਾ, ਪਰ ਅੱਜ ਨਾ ਸਾਰਾ ਦਿਨ ਉਹਦੇ ਲਈ ਆ। ਜੋ ਵੀ ਕੁਝ ਖਾਣਾ ਪੀਊਗੀ, ਖਾਣਾ ਪੀਣਾ ਹੋਊਗਾ ਨਾ, ਬਸ ਖਾ ਲੂਗੀ। ਅਗਰ ਕੁਝ ਕਹੂਗੀ ਨਾ ਤਾਂ ਉਹ ਵੀ ਲੈ ਕੇ ਦਊਂਗਾ ਉਹਨੂੰ। ਮੇਰੇ ਕੋਲ ਜਿੰਨਾ ਵੀ ਟਾਈਮ ਹੈ ਨਾ, ਬਸ ਮੇਰੇ ਬੱਚੇ ਲਈ ਅੱਜ।
ਇਹ 'ਚ ਉਦਾਸ ਹੋਣ ਵਾਲੀ ਕਿਹੜੀ ਗੱਲ ਆ?
ਨਹੀਂ ਆਂਟੀ, ਉਹ ਗੱਲ ਨਹੀਂ ਹੈ, ਬਸ ਮੇਰੀ ਮੰਮਾ ਕੋ ਮੇਰੇ ਲਈ ਟਾਈਮ ਹੀ ਨਹੀਂ ਹੈ, ਨਾ ਹੀ ਮੇਰੇ ਪਾਪਾ ਕੋ। ਮੈਨੂੰ ਵੀ ਫੀਲ ਹੁੰਦਾ ਕਿ ਉਹ ਵੀ ਮੇਰੇ ਬਰਥਡੇ ਲਈ ਕੁਛ ਤਾਂ ਕਰਨ, ਕੁਛ ਕਰਨ ਨਾ ਕਰਨ, ਪਰ ਮੈਨੂੰ ਟਾਈਮ ਤਾਂ ਦੇਣ। ਮੇਰਾ ਵੀ ਦਿਲ ਕਰਦਾ ਕਿ ਮੈਂ ਉਹਨਾਂ ਨਾਲ ਰਵਾਂ, ਉਹਨਾਂ ਨਾਲ ਘੁੰਮਾਂ ਫਿਰਾਂ, ਉਹਨਾਂ ਨਾਲ ਟਾਈਮ ਸਪੈਂਡ ਕਰਾਂ ਅਤੇ ਆਪਣੀ ਮੈਮਰੀਜ਼ ਬਣਾਵਾਂ, ਪਰ ਉਹਨਾਂ ਨੂੰ ਸਿਰਫ ਕੰਮ ਦੀ ਹੈ, ਮੇਰੇ ਲਈ ਤਾਂ ਟਾਈਮ ਹੀ ਨਹੀਂ ਹੁੰਦਾ ਉਹਨਾਂ ਕੋਲ ਕਿਸੇ ਵੀ ਚੀਜ਼ ਨੂੰ ਲੈ ਕੇ। ਬਾਹਰ ਡਰਾਈਵਰ ਖੜ੍ਹਾ ਉਹਦੇ ਨਾਲ ਘੁੰਮ ਆ, ਇਸ਼ਿਕਾ ਹੈ ਜਾਂ ਉਹਦੇ ਨਾਲ ਘੁੰਮ ਆ। ਮੇਰਾ ਵੀ ਦਿਲ ਕਰਦਾ ਕਿ ਮੈਂ ਆਪਣੇ ਮੰਮਾ ਨਾਲ ਘੁੰਮਾਂ, ਉਹਨਾਂ ਨਾਲ ਟਾਈਮ ਸਪੈਂਡ ਕਰਾਂ, ਪਰ ਉਹਨਾਂ ਨਾਲ ਕੋਈ ਹੈ ਵੀ ਨਹੀਂ।
ਕੋਈ ਗੱਲ ਨਹੀਂ ਬੇਟਾ, ਇੰਨਾ ਸੋਚੀਦਾ ਨਹੀਂ ਹੁੰਦਾ। ਨਾਲੇ ਅੱਜ ਤੇਰਾ ਜਨਮ ਦਿਨ ਆ, ਅੱਜ ਉਦਾਸ ਫੇਸ ਨਹੀਂ ਕਰਨਾ, ਸਮਾਈਲ ਫੇਸ ਕਰਨਾ, ਹੱਸ ਖੁਸ਼ ਰਹਿਣਾ ਅੱਜ। ਚੱਲ ਠੀਕ, ਤੂੰ ਉੱਥੇ ਬੈਠ, ਮੈਂ ਆਨੀ ਆ। ਠੀਕ ਹੈ।
ਮੇਰੀ ਗੱਲ ਸੁਣ,
ਹੂੰ ਤੁਸੀਂ ਉਹਦੇ ਸਾਹਮਣੇ ਨਹੀਂ ਗੱਲ ਕਰਨੀ ਚਾਹੀਦੀ ਤੁਹਾਨੂੰ।
ਉਹ ਤਾਂ ਮੈਨੂੰ ਨਹੀਂ ਸਹੀ ਪਤਾ। ਅੱਛਾ ਮੈਨੂੰ ਗੱਲ ਸੁਣ, ਇਹਦੇ ਮੰਮਾ ਗਏ ਅੱਜ ਘਰੇ ਨਹੀਂ?
ਨਹੀਂ, ਤੁਹਾਨੂੰ ਦੱਸਣ ਤੇ ਦਈ ਆ, ਉਹਨਾਂ ਨੇ ਸਵੇਰ ਦਾ ਦੱਸਿਆ, ਕਹਿੰਦੇ ਕੋਈ ਇੰਪੋਰਟੈਂਟ ਮੀਟਿੰਗ ਉਹਨਾਂ ਦੀ, ਆਫਿਸ ਚਲ ਗਏ ਆ, ਪਰ ਕਹਿ ਕੇ ਗਏ, ਕਹਿੰਦੇ ਕਿ ਜਦੋਂ ਤੱਕ ਕੇਕ ਕੱਟਣਾ ਉਹਨਾਂ ਨੇ, ਉਹਨਾਂ ਤੱਕ ਤੱਕ ਆ ਜਾਣਗੇ।
ਹੂੰ ਯਾਰ ਯਾਰ ਉਹ ਤਾਂ ਗੱਲ ਸਹੀ ਆ, ਪਰ ਫਿਰ ਵੀ ਅੱਜ ਬੱਚੇ ਦਾ ਜਨਮ ਦਿਨ ਹੈ ਨਾ, ਅੱਜ ਦਾ ਦਿਨ ਤੇ ਮਿਸ ਕਰ ਦਿੰਦੇ ਉਹਦਾ।
ਮੈਂ ਵੀ ਇਹੋ ਗੱਲ ਸੋਚਣ ਦੀ, ਹੈਰੀ ਬਹੁਤ ਮਨ ਉਦਾਸ ਕਰਨ ਦੀ ਇਸੇ ਗੱਲ ਤੋਂ ਕਿ ਮੰਮਾ ਕੋਲ ਟਾਈਮ ਹੀ ਨਹੀਂ ਹੁੰਦਾ, ਪਾਪਾ ਵੀ ਨਹੀਂ ਘਰੇ ਰਹਿੰਦੇ। ਹਰ ਗੱਲ ਤੇ ਜਦੋਂ ਇਹਨਾਂ ਕੋਲ ਟਾਈਮ ਮੰਗੋ, ਉਦੋਂ ਕੋਈ ਨਾ ਕੋਈ ਬਹਾਨਾ ਮਾਰ ਦਿੰਦੇ ਕਿ ਨਹੀਂ ਬੇਟਾ, ਮੈਂ ਉੱਧਰ ਜਾਣਾ, ਉੱਧਰ।
ਪਰ ਚਲੋ ਕੀ ਪਤਾ ਕੋਈ ਮਜਬੂਰੀਆਂ ਹੋ ਸਕਦੀਆਂ ਵਾ, ਕੰਮ ਕਾਰ ਹੀ ਉਹਨਾਂ ਦਾ ਇਦਾਂ ਦਾ।
ਤੁਹਾਨੂੰ ਪਤਾ ਜੀ ਕੀ ਹੋਇਆ? ਜਦੋਂ ਮੈਂ ਆਈ ਨਾ, ਹੈਰੀ ਨੂੰ ਸਭ ਤੋਂ ਪਹਿਲਾਂ ਮੈਂ ਬਰਥਡੇ ਵਿਸ਼ ਕੀਤਾ।
ਹੂੰ।
ਦੀਦੀ ਨੂੰ ਤੇ ਇੰਨਾ ਵੀ ਨਹੀਂ ਯਾਦ ਸੀ ਕਿ ਉਹਦਾ ਬਰਥਡੇ ਆ, ਉਹਨਾਂ ਨੇ ਵਿਸ਼ ਤੱਕ ਨਹੀਂ ਕੀਤਾ।
ਅੱਛਾ ਅੱਛਾ। ਉਹ
ਮੈਂ ਇਹੋ ਗੱਲ ਸੋਚਣੀ ਆ ਕਿ ਚਾਹੇ ਉਹਦੇ ਕੋਲ ਦੁਨੀਆ ਭਰ ਦੀਆਂ ਸਾਰੀਆਂ ਚੀਜ਼ਾਂ ਵਾ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਪਰ ਜਿਹੜੀ ਚੀਜ਼ ਦੀ ਉਹਨੂੰ ਕਮੀ ਹੈ ਨਾ, ਸਿਰਫ ਆਪਣੀ ਮੰਮਾ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੀ ਆ। ਉਹਨੂੰ ਇਹ ਆ ਕਿ ਬਸ ਮੈਂ ਆਪਣੀ ਮੰਮਾ ਨਾਲ ਟਾਈਮ ਸਪੈਂਡ ਕਰਾਂ, ਜਿੱਥੇ ਮੰਮਾ ਜਾਣ ਮੈਂ ਉਹਦੇ ਨਾਲ ਜਾਵਾਂ। ਹਰ ਚੀਜ਼ ਤੇ ਆਪਣੀ ਮੰਮਾ ਬਾਰੇ ਕਹਿੰਦੀ ਆ, ਪਰ ਦੀਦੀ ਮਾਸਾ ਧਿਆਨ ਨਹੀਂ ਕਰਦੇ। ਆ ਵੇਖ ਲਓ, ਜੇ ਅੱਜ ਮੇਡ ਨਹੀਂ ਆਈ ਤੇ ਉਹ ਮੈਨੂੰ ਸੱਦ ਲੈਂਦੇ ਆ। ਇਹਨਾਂ ਨੂੰ ਇੰਨਾ ਨਹੀਂ ਹੁੰਦਾ ਕਿ ਨਹੀਂ ਯਾਰ, ਮੇਰਾ ਬੱਚਾ ਵਾ ਘਰ, ਮੈਂ ਉਹਦਾ ਧਿਆਨ ਰੱਖਣਾ ਵਾ। ਉਹ ਮਾਸਾ ਧਿਆਨ ਨਹੀਂ ਕਰਨ ਦੇ। ਉਹ ਹੁਣ ਹੈਰੀ ਵੱਡੀ ਹੋਣ ਦੀ, ਉਹਦਾ ਵੀ ਧਿਆਨ ਜਾਂਦਾ ਵਾ ਕਿ ਮੰਮਾ ਮੈਨੂੰ ਟਾਈਮ ਨਹੀਂ ਦਿੰਦੇ।
ਚਲੋ ਉਹ ਤੇ ਕੋਈ ਚਲੋ ਤੇ ਕੋਈ ਗੱਲ ਨਹੀਂ ਆ, ਆਪਣੇ ਨੇਬਰ ਆ, ਚਲ ਇਹਨਾਂ ਤਾਂ ਆਪਾਂ ਕਰ ਸਕਦੇ ਆ। ਪਰ ਨਾ ਦੇਖ ਲਾ ਸਿਮਰਤ, ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ,
ਸਹੀ ਗੱਲ ਹੈ ਜੀ।
ਹਨਾ? ਥੋੜਾ ਬੱਚਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ।
ਬੱਚਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਨਾਲੇ ਇਹ ਦਿਨ ਕਿਹੜਾ ਰੋਜ਼ ਰੋਜ਼ ਆਉਂਦਾ ਵਾ, ਸਾਲ 'ਚ ਇੱਕ ਵਾਰੀ ਆਉਣਾ ਹੁੰਦਾ ਕਿਤੇ, ਉਹ ਵੀ ਬੱਚੇ ਦੀ ਖੁਸ਼ੀ ਹੁੰਦੀ ਹੈ।
ਆ ਇਹ ਇਹੋ ਤੇ ਗੱਲ ਮੈਂ ਸੋਚਣੀ ਆ, ਅੱਜ ਦਾ ਦਿਨ ਦੀਦੀ ਨੂੰ ਘਰ ਰਹਿਣਾ ਚਾਹੀਦਾ ਸੀ। ਚਲੋ ਇਸ਼ਿਕਾ ਦਾ, ਮੇਰੀ ਗੱਲ ਸੁਣੋ, ਇਸ਼ਿਕਾ ਨੂੰ ਤੇ ਫਿਰ ਇੱਧਰ ਹੀ ਲੈ ਆਓ, ਕਿਉਂਕਿ ਘਰੋਂ ਤੇ ਆਪਾਂ ਬਾਹਰ ਜਾ ਨਹੀਂ ਸਕਦੇ ਹੁਣ, ਦੀਦੀ ਤੇ ਘਰ ਨਹੀਂ ਹੈਗੇ।
ਚੱਲ ਮੇਰੇ ਹਾਂ ਹਾਂ ਚੱਲ ਮੇਰੀ ਗੱਲ ਸੁਣ, ਤੈਨੂੰ ਪਤਾ ਵਾ ਆਪਾਂ ਵੀ ਜਾਣਾ ਵਾ ਤੇ ਆਪਣੇ ਕੋਈ ਟਾਈਮ ਉਹਨਾਂ ਕਿਹਾ ਤੂੰ ਜਿਹੜਾ ਵੀ ਕੰਮ ਇਹਨਾਂ ਦਾ ਨਿਬੇੜ ਲੈ ਜਲਦੀ, ਤੇ ਮੈਂ ਪੁੱਛਦਾ ਵੀ ਇਸ਼ਿਕਾ ਜੇ ਆਉਂਦੀ ਹੈ ਨਾ ਤੇ ਮੈਂ ਲੈ ਆਉਣਾ ਉਹਨੂੰ, ਠੀਕ ਆ?
ਹੂੰ ਹੂੰ ਤੁਸੀਂ ਏਦਾਂ ਕਰੋ, ਉਹਨੂੰ ਇੱਧਰ ਹੀ ਲੈ ਆਓ, ਜਾਂ ਆਪਾਂ ਜੇ ਕਿਤੇ ਜਾਣਾ ਹੋਊਗਾ ਤੇ ਸ਼ਾਮ ਨੂੰ ਚੱਲ ਜਾਂਗੇ, ਕਿਉਂਕਿ ਹੁਣ ਦੀਦੀ ਜਦੋਂ ਆਉਣਗੇ ਫੇਰ ਹੀ ਮੈਂ ਘਰੋਂ ਜਾਊਂਗੀ ਇਹਨਾਂ ਦੇ।
ਚੱਲ ਠੀਕ ਆ, ਤੂੰ ਫਿਰ ਆਪਣਾ ਕੰਮ ਨਿਬੇੜ ਜਲਦੀ ਜਲਦੀ, ਠੀਕ ਆ ਨਾ?
ਠੀਕ ਹੈ।
ਹਾਂ।
ਆਂਟੀ, ਮੈਂ ਸੁਣਿਆ ਤੁਸੀਂ ਅੰਕਲ ਨਾਲ ਘੁੰਮਣ ਜਾ ਰਹੇ ਇਸ਼ਿਕਾ ਨੂੰ ਲੈ ਕੇ, ਮੈਨੂੰ ਵੀ ਆਪਣੇ ਨਾਲ ਲੈ ਜਾਓ।
ਹਾਂਜੀ।
ਹਾਂ, ਮੇਰਾ ਵੀ ਬਰਥਡੇ, ਮੈਂ ਵੀ ਚਾਹੁੰਦੀ ਮੈਂ ਤੁਹਾਡੇ ਨਾਲ ਘੁੰਮਣਾ।
ਅਹ ਬੇਟਾ, ਤੈਨੂੰ ਲੈ ਤੇ ਜਾਈਏ, ਪਰ ਜਿਹੜੀ ਜਗ੍ਹਾ ਅਸੀਂ ਜਾਣਾ ਵਾ, ਸ਼ਾਇਦ ਤੈਨੂੰ ਪਸੰਦ ਆਵੇ ਕਿ ਨਹੀਂ।
ਨਹੀਂ ਨਹੀਂ ਆਂਟੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਨੂੰ ਤੁਸੀਂ ਕਿਤੇ ਵੀ ਲੈ ਜਾਓ, ਮੈਂ ਘੁੰਮ ਲਾਂਗੀ। ਬਸ ਮੈਨੂੰ ਇਸ ਘਰੋਂ ਨਿਕਲਣਾ, ਮੈਨੂੰ ਘੁੰਮਣਾ ਹੈ। ਕਮ ਸੇ ਕਮ ਤੁਸੀਂ ਮੈਨੂੰ ਟਾਈਮ ਦੇ ਸਕਦੇ ਹੋ, ਮੈਂ ਖੁਸ਼ ਹਾਂ ਇੰਨੇ 'ਚ ਹੀ।
ਕੋਈ ਗੱਲ ਨਹੀਂ ਬੇਟਾ, ਟਾਈਮ ਫਿਰ ਕਾਫੀ ਹੋ ਚੱਲਿਆ ਵਾ। ਮੈਂ ਇਦਾਂ ਕਰਦੀ ਆ, ਤੇਰੀ ਅੰਮਾ ਨਾਲ ਗੱਲ ਕਰ ਲੈਂਦੀ ਆ ਤੇ ਉਹਨਾਂ ਨੂੰ ਮੈਂ ਦੱਸ ਦਿੰਦੀ ਆ ਕਿ ਆਪਾਂ ਹੈਰੀ ਨੂੰ ਨਾਲ ਲੈ ਕੇ ਚੱਲੇ ਆ, ਠੀਕ ਹੈ?
ਠੀਕ ਹੈ ਆਂਟੀ।
ਚਲੋ ਠੀਕ ਹੈ, ਤੂੰ ਜਾ, ਮੈਂ ਆਨੀ ਫਿਰ।
ਓਕੇ।
ਕਾਫੀ ਟਾਈਮ ਹੋ ਗਿਆ। ਸਿਮਰਨ, ਹੈਰੀ ਬੱਚਾ, ਕਿੱਥੇ ਗਏ ਹੋ ਸਾਰੇ? ਦੇਖ ਮੈਂ ਕਿੰਨਾ ਕੁਛ ਲੈ ਕੇ ਆਈ ਆ। ਕਿੱਥੇ ਚਲੇ ਗਏ ਨੇ? ਹੈਰੀ, ਟਾਈਮ ਬੜਾ ਹੋ ਗਿਆ। ਇਹ ਤਾਂ ਕਹਿੰਦੇ ਸੀ ਮਾਰਕੀਟ 'ਚ ਅਸੀਂ ਹੋ ਕੇ ਆ ਰਹੇ ਹਾਂ ਦੀਦੀ। ਫੋਨ ਵੀ ਨਹੀਂ ਚੱਕ ਰਹੇ। ਉਫ, ਥੱਕ ਗਈ ਮੈਂ ਤੇ। ਮੈਨੂੰ ਤਾਂ ਬਸ ਐ ਨਹੀਂ ਸਮਝ ਆਉਂਦੀ, ਹੈਰੀ ਗੁੱਸਾ ਕਿਉਂ ਕਰ ਲੈਂਦੀ ਛੋਟੀ ਛੋਟੀ ਗੱਲ ਤੇ। ਦੱਸੋ, ਜੇ ਮੈਂ ਕਮਾ ਰਹੀ ਹਾਂ ਤੇ ਤੇਰੇ ਲਈ ਕਮਾ ਰਹੀ ਹਾਂ, ਹੋਰ ਕੌਣ ਹੈਗਾ ਵੈ? ਇੰਨੀਆਂ ਚੀਜ਼ਾਂ ਤੇਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ ਜਾਂਦੀਆਂ। ਇਹਨੂੰ ਕੀ ਪਗਲੀ ਨੂੰ ਪਤਾ ਹੋਵੇ ਕਿ ਜਿਹੜੀਆਂ ਖੁਆਇਸ਼ਾਂ ਨਾ, ਜਿਹੜੀਆਂ ਇੱਛਾਵਾਂ ਹੁੰਦੀਆਂ ਮਨ ਦੀਆਂ, ਉਹ ਪੈਸੇ ਨਾਲ ਹੀ ਪੂਰੀਆਂ ਹੋ ਸਕਦੀਆਂ ਨੇ। ਇਹ ਕਹਿੰਦੀ ਰਹਿੰਦੀ ਬਸ ਗੱਲ ਗੱਲ ਤੇ, ਮੰਮਾ ਮੈਨੂੰ ਟਾਈਮ ਦਿਓ, ਟਾਈਮ ਦਿਓ। ਮੇਰੇ ਟਾਈਮ ਨਾਲ ਕੀ ਕਰ ਲੇਂਗੀ? ਵਧੀਆ ਕੱਪੜਾ ਪਾ ਲੇਂਗੀ, ਖਾਣਾ ਪੀਣਾ ਲੈ ਲੇਂਗੀ, ਘੁੰਮਣ ਨੂੰ ਕੀ ਹੈ, ਗੱਡੀ ਬਾਹਰ ਖਲੋਤੀ ਹੈ, ਡਰਾਈਵਰ ਹੈਗਾ ਵੈ। ਪਰ ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ, ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਹਰ ਗੱਲ ਤੇ ਹੁਣ ਮੇਰੇ ਅੱਗੇ ਬੋਲਣ ਲੱਗ ਪਈ ਹੈ। ਸਮਝ ਨਹੀਂ ਆ ਰਹੀ ਕਿੰਨਾ ਟਾਈਮ ਹੋ ਗਿਆ ਵੈ। ਦੇਖਾਂ।
ਆਜੋ ਆਜੋ ਆਜੋ। ਆ ਕਿੰਨਾ ਇੰਜੋਏ ਕੀਤਾ ਅੱਜ।
ਬਹੁਤ ਜ਼ਿਆਦਾ। ਮੈਂ
ਉਹ ਮੈਨੂੰ ਤਾਂ ਥਕਾ ਹੀ ਦਿੱਤਾ ਇਹਨੇ ਭਜਾ ਭਜਾ ਕੇ। ਸੱਚੀ ਮੈਂ ਨਹੀਂ ਇਹਨਾਂ ਕਦੇ ਭੱਜਿਆ ਗਿਆ ਸੱਚੀ,
ਸਹੀ ਗੱਲ ਆ।
ਮੈਂ ਬਹੁਤ ਇੰਜੋਏ ਕੀਤਾ।
ਹੈਨਾ
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਤੁਹਾਡੇ ਨਾਲ ਗਈ ਹਾਂ। ਤੁਸੀਂ ਤੇ ਹਰ ਸੰਡੇ ਇਸ਼ਿਕਾ ਨੂੰ ਆਪਣੇ ਨਾਲ ਘੁਮਾਉਣ ਲੈ ਕੇ ਜਾਂਦੇ ਨਾ, ਮੈਂ ਚਾਹੁੰਦੀ ਹਾਂ ਤੁਸੀਂ ਮੈਨੂੰ ਵੀ ਨਾਲ ਹੀ ਲੈ ਕੇ ਜਾਇਆ ਕਰੋ।
ਬੇਟਾ? ਤੂੰ ਇੰਜੋਏ ਕੀਤਾ ਦੀਦੀ ਨਾਲ?
ਹਾਂ ਹਾਂ।
ਹਾਂਜੀ।
ਇਹਨੂੰ ਵੀ ਮਜ਼ਾ ਆਇਆ ਤਾਂ ਬਹੁਤ ਜ਼ਿਆਦਾ।
ਸੱਚੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੈਨੂੰ ਨਾਲ ਲੈ ਕੇ ਗਏ। ਜਦੋਂ ਵੀ ਮੈਂ
ਨਹੀਂ, ਸਾਨੂੰ ਵੀ ਬੜਾ ਵਧੀਆ ਲੱਗਿਆ, ਕਿਉਂਕਿ ਨਾ ਇਹਨੂੰ ਇਕੱਲੀ ਨੂੰ ਲੈ ਕੇ ਜਾਣਾ ਸੀ।
ਹਾਂ,
ਇਹਨੂੰ ਪਤਾ ਕਿੰਨੀ ਖੁਸ਼ੀ ਹੋਈ ਨਾਲ। ਚਲ ਇਹਨੂੰ ਵੀ ਇੱਕ ਫਰੈਂਡ ਮਿਲ ਗਈ ਨਾਲ ਅੱਜ।
ਬਿਲਕੁਲ।
ਮੈਨੂੰ ਹੁਣ ਹਰ ਬਰਥਡੇ ਤੁਹਾਡੇ ਨਾਲ ਹੀ ਜਾਇਆ ਕਰਨਾ ਘੁੰਮਣ।
ਕੋਈ ਗੱਲ ਨਹੀਂ ਬੇਟਾ,
ਜ਼ਰੂਰ।
ਕਾਸ਼ ਤੁਸੀਂ ਮੇਰੀ ਫੈਮਿਲੀ ਹੁੰਦੇ।
ਕੋਈ ਗੱਲ ਨਹੀਂ, ਫੈਮਿਲੀ ਆ।
ਕੋਈ ਨਹੀਂ, ਤੁਹਾਡੇ ਕੋਲ ਹੀ ਆ। ਹਾਂ, ਤੂੰ ਜਦੋਂ ਵੀ ਜਾਣਾ ਹੋਵੇ ਨਾ, ਤੂੰ ਦੱਸ ਦਿਆ ਕਰ, ਕੋਈ ਗੱਲ ਨਹੀਂ ਹੈ। ਆਇਸ਼ਿਕਾ ਨਾਲ ਹੀ ਹੈ ਤੇ ਕੋਈ ਗੱਲ ਨਹੀਂ। ਆ ਜਾਓ
ਚਲੋ ਆ ਜਾਓ।
ਆ ਜਾਓ ਆ ਜਾਓ ਆ ਜਾਓ।
ਠੀਕ ਹੈ ਜੀ, ਆ ਕੇ ਦਰਵਾਜ਼ਾ ਬੰਦ ਕਰ ਹੀ ਆਨੇ ਆ। ਚਲੋ ਆ ਜਾਓ। ਲਾਈਟਾਂ ਜਗਣ ਦੀਆਂ, ਮੈਨੂੰ ਲੱਗਦਾ ਦੀਦੀ ਆ ਗਏ।
ਹਾਂ, ਚੱਲ ਗਏ ਫਿਰ।
ਅੱਛਾ, ਹਾਂਜੀ।
ਆ ਗਏ ਹੋ ਸਿਮਰਨ ਤੁਸੀਂ? ਮੈਂ ਤਾਂ ਤੁਹਾਨੂੰ ਹੀ ਕਾਲ ਕਰਦੀ ਪਈ ਸਾਂ, ਇੰਨਾ ਟਾਈਮ ਲਗਾਤਾ ਤੁਸੀਂ।
ਦੀਦੀ।
ਓਹੋ, ਬੱਚੇ ਨਾ ਉਹ ਖੇਲਣ ਵਿੱਚ ਜ਼ਿਆਦਾ ਮਸਤ ਹੋ ਗਏ ਸੀ ਤੇ ਤਾਂ ਟਾਈਮ ਲੱਗ ਗਿਆ ਫਿਰ ਸਾਨੂੰ।
ਹੈਰੀ, ਇੱਧਰ ਆ ਮੇਰਾ ਬੱਚਾ, ਦੇਖ ਤੇਰੇ ਪਸੰਦ ਦੇ ਸਾਰੇ ਕੱਪੜੇ, ਔਰ ਮੈਂ ਤੇਰੇ ਲਈ ਚੈਨ ਬਣਵਾਈ ਬੜੀ ਪਿਆਰੀ।
ਰਹਿਣ ਦਿਓ ਮੰਮਾ, ਮੈਨੂੰ ਨਾ ਇਹ ਸਭ ਦੱਸੋ ਤੁਸੀਂ, ਪਹਿਲੀ ਗੱਲ ਤੇ ਤੁਸੀਂ ਅੱਜ ਇੰਨੀ ਛੇਤੀ ਆ ਕਿਵੇਂ ਗਏ? ਤੁਸੀਂ ਤਾਂ ਆਉਂਦੇ ਹੀ ਉਦੋਂ ਆ ਨਾ ਨੌ ਦਸ ਵਜੇ। ਤੁਹਾਡੇ ਕੋਲ ਮੇਰੇ ਲਈ ਟਾਈਮ ਕਦੋਂ ਹੁੰਦਾ ਸੀ? ਜਦੋਂ ਮੈਂ ਖਾ ਪੀ ਕੇ ਸੌਣ ਵੱਲ ਜਾਂਦੀ ਹਾਂ, ਤੁਹਾਨੂੰ ਤਾਂ ਉਦੋਂ ਆਉਣਾ ਹੁੰਦਾ ਸੀ ਨਾ। ਰਹਿਣ ਦਿਓ ਮੰਮਾ, ਤੁਹਾਡੇ ਕੋਲ ਮੈਨੂੰ ਇਹ ਦਿਖਾਵਾ ਨਹੀਂ ਚਾਹੀਦਾ, ਮੈਨੂੰ ਬਸ ਇਹਨਾਂ ਵਰਗੇ ਪੇਰੈਂਟਸ ਚਾਹੀਦੇ ਆ। ਕਮ ਸੇ ਕਮ ਮੈਂ ਇਹਨਾਂ ਨਾਲ ਖੁਸ਼ ਤੇ ਆ। ਅੱਜ ਮੈਨੂੰ ਇਹਨਾਂ ਨੇ ਇੰਨਾ ਇੰਜੋਏ ਕਰਵਾਇਆ ਨਾ ਕਿ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਦੁਖੀ ਹਾਂ। ਮੈਂ ਅੱਜ ਬਹੁਤ ਖੁਸ਼ ਸੀ।
ਹੈਰੀ, ਇਹ ਕੀ ਤੂੰ ਬੋਲਦੀ ਪਈ ਆ? ਤੇਰੀ ਵੀ ਚੁਆਇਸ ਹੈ ਚੀਜ਼ਾਂ। ਮੈਂ
ਬਸ ਕਰੋ।
ਭਾਬੀ ਜੀ, ਪੈਸਾ ਨਹੀਂ ਹਰ ਕੋਈ ਚੀਜ਼ ਲਈ ਮੈਟਰ ਕਰਦਾ, ਬੱਚਿਆਂ ਲਈ ਟਾਈਮ ਵੀ ਜ਼ਰੂਰੀ ਆ। ਆ ਦੇਖੋ, ਗੁੜੀਆ ਦੇ ਮੂੰਹ ਤੇ ਕਿੰਨੀ ਰੌਣਕ ਅੱਜ, ਕਿੰਨੀ ਖੁਸ਼ ਆ, ਇਹ ਦੇਖੋ ਅੱਜ।
ਦੀਦੀ, ਇਹੋ ਗੱਲ ਮੈਂ ਤੈਨੂੰ ਸਵੇਰੇ ਵੀ ਕਹੀ ਸੀ ਨਾ ਕਿ ਅੱਜ ਦਾ ਦਿਨ ਤੁਸੀਂ ਜਾਪੋ, ਅੱਜ ਦਾ ਦਿਨ ਉਹਨੂੰ ਪੂਰਾ ਟਾਈਮ ਦਿਓ ਆਪਣਾ।
ਪਰ ਸਿਮਰਤ, ਮੈਂ ਕਿਹਦੇ ਲਈ ਐ ਮਿਹਨਤ ਕਰਦੀ ਪਈ ਆ? ਇਹਦੇ ਲਈ ਕਰਨ ਨਹੀਂ ਆ ਕਿ ਖੁਸ਼ ਰਵੇ।
ਮਿਹਨਤ ਮਿਹਨਤ ਕਰੋ, ਜ਼ਰੂਰੀ ਆ, ਮਿਹਨਤ ਜ਼ਰੂਰੀ ਆ, ਪਰ ਟਾਈਮ ਹੀ ਤਾਂ ਦਿਓ ਨਾ। ਇਹ ਨਹੀਂ ਆ ਕਿ ਸਾਰਾ ਦਿਨ ਹੀ ਬਿਜ਼ੀ ਹੋ ਜਾਓ, ਬੱਚੇ ਲਈ ਟਾਈਮ ਹੀ ਨਾ ਹੋਵੇ, ਬੱਚਾ ਤੁਹਾਡੇ ਕੋਲ ਟਾਈਮ ਮੰਗੇ ਤੇ ਤੁਹਾਡੇ ਕੋਲ ਹੋਵੇ ਹੀ ਨਾ ਬਿਲਕੁਲ ਵੀ। ਇੱਦਾਂ ਤਾਂ ਨਾ ਕਰੋ, ਇੰਨਾ ਇਗਨੋਰ ਵੀ ਨਾ ਨਾ ਕਰੋ ਬੱਚੇ ਨੂੰ ਕਿ ਉਹ ਆਪਣੇ ਮਨ ਵਿੱਚ ਸੋਚਦਾ ਰਹੇ ਕਿ ਮੈਂ ਇਕੱਲਾ ਵਾਂ। ਇੰਨਾ ਇਗਨੋਰ ਨਾ ਕਰੋ ਤੁਸੀਂ।
ਵੇਖੋ ਦੀਦੀ, ਤੁਹਾਡੇ ਪਰਿਵਾਰ 'ਚ ਹੈ ਵੀ ਕੌਣ ਆ? ਭਾਜੀ ਵੀ ਬਾਹਰ ਰਹਿੰਦੇ ਆ, ਤੁਸੀਂ ਤਾਂ ਸਿਰਫ ਹੈਰੀ ਜੇ। ਤੁਹਾਨੂੰ ਚਾਹੀਦਾ ਵਾ ਕਿ ਹੈਰੀ ਨੂੰ ਉਹਨਾਂ ਟਾਈਮ ਦੇ ਸਕੇ ਜਿਹੜਾ ਇਹਦੇ ਪਾਪਾ ਕੋਈ ਨੂੰ ਨਹੀਂ ਮਿਲਦਾ।
ਹਾਂ ਸਿਮਰਤ, ਤੂੰ ਸਹੀ ਕਹਿ ਰਹੀ ਹੈ, ਤੁਸੀਂ ਵੀ ਠੀਕ ਕਹਿ ਰਹੇ ਹੋ ਭਾਜੀ। ਮੇਰੇ ਕੋ ਗਲਤੀ ਹੋ ਗਈ ਹੈਗੀ, ਮੈਂ ਕੁਝ ਟਾਈਮ ਲਈ ਭੁੱਲ ਹੀ ਜਾਂਦੀ ਆ ਕਿ ਪਰਿਵਾਰ ਵੀ ਹੈਗਾ ਮੇਰਾ। ਅਸੀਂ ਹਸਬੈਂਡ ਵਾਈਫ ਇੰਨਾ ਕੁ ਬਿਜ਼ਨਸ 'ਚ ਪੈ ਗਏ ਆ ਕਿ ਅਸੀਂ ਇੱਕ ਦੂਜੇ ਤੋਂ ਵੀ ਟਾਈਮ ਬਿਲਕੁਲ ਦੂਰ ਕਰ ਲਿਆ, ਦਿੰਦੇ ਹੀ ਨਹੀਂ। ਹੋਰ ਸੇਮ ਕੰਡੀਸ਼ਨ ਤੇਰੇ ਤੇ ਆ ਗਈ ਹੈ। ਪਹਿਲਾਂ ਮੈਂ ਵੀ ਮਹਿਸੂਸ ਕਰਦੀ ਸੀ ਜਦੋਂ ਇਹ ਬਿਜ਼ਨਸ ਤੇ ਜਾਂਦੇ ਸੀ, ਫਿਰ ਹੌਲੀ ਹੌਲੀ ਮੈਨੂੰ ਆਦਤ ਪੈ ਗਈ, ਸ਼ਾਇਦ ਉਹੀ ਆਦਤ ਇਹਦੇ ਤੇ ਪੈ ਗਈ ਮੈਨੂੰ। ਸੌਰੀ ਬੇਟਾ, ਮੈਂ ਪੈਸੇ ਕਮਾਉਣ ਦੇ ਚੱਕਰ 'ਚ ਰਿਸ਼ਤੇ ਗਵਾਉਣ ਲੱਗ ਪਈ ਹਾਂ। ਮੈਨੂੰ ਪਤਾ ਹੈ, ਮੈਨੂੰ ਅੱਜ ਇਹ ਅਹਿਸਾਸ ਹੋ ਗਿਆ ਹੈ ਕਿ ਬੱਚੇ ਨੂੰ ਟਾਈਮ ਦੇਣਾ, ਆਪਣੇ ਪਰਿਵਾਰ ਨੂੰ ਟਾਈਮ ਦੇਣਾ ਕਿੰਨੀ ਅਹਿਮੀਅਤ ਜ਼ਰੂਰੀ ਹੈ। ਜੋ ਖਾਲੀਪਨ ਮੈਂ ਮਹਿਸੂਸ ਕਰਦੀ ਹਾਂ, ਉਹ ਤੂੰ ਵੀ ਕਰਦੀ ਹੈ। ਪਰ ਮੈਂ ਵਾਅਦਾ ਕਰਦੀ ਹਾਂ, ਮੈਂ ਅੱਜ ਤੋਂ ਬਾਅਦ ਇੱਕ ਟਾਈਮ ਰੱਖ ਲਾਂਗੀ, ਟਾਈਮ ਨਾਲ ਮੈਂ ਘਰ ਵੀ ਆਇਆ ਕਰਾਂਗੀ ਔਰ ਹਰ ਵੀਕ ਅਸੀਂ ਸਾਰੇ ਜਾਣੇ ਇਕੱਠੇ ਘੁੰਮਣ ਜਾਇਆ ਕਰਾਂਗੇ। ਸੌਰੀ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ।
ਅੱਗੇ ਤੋਂ ਨਹੀਂ, ਅੱਜ ਤੋਂ ਹੀ। ਪਤਾ ਕਿਉਂ? ਅੱਜ ਇਸ਼ਿਕਾ ਦਾ ਤੇ ਇਹਦਾ ਬਰਥਡੇ ਇੱਥੇ ਇਕੱਠੇ ਮਨਾਵਾਂਗੇ। ਇਦਾਂ ਕਰਦੇ ਹਾਂ, ਆਪਾਂ ਕੇਕ ਇੱਥੇ ਹੀ ਕੱਟਾਂਗੇ ਇਹਨਾਂ ਦਾ ਅੱਜ।
ਹਾਂ, ਬਿਲਕੁਲ ਠੀਕ ਹੈ ਨਾ ਮੇਰਾ ਬੱਚਾ?
ਠੀਕ ਹੈ,
ਹਾਂਜੀ।
ਔਰ ਰਹੀ ਗੱਲ ਗਿਫਟ ਦੀ, ਤੇ ਗਿਫਟ ਮੈਂ ਕਦੀ ਲਿਆਇਆ ਨਹੀਂ ਕਰਨੇ, ਤੂੰ ਆਪੇ ਆਂਟੀ ਨਾਲ ਜਾ ਕੇ ਸ਼ਾਪਿੰਗ ਕਰ ਲਿਆ ਕਰੀ। ਮੇਰੇ ਨਾਲ ਤੇ ਬਸ ਘੁੰਮਣਾ ਫਿਰਨਾ ਹੈ, ਚੀਜ਼ ਨਹੀਂ ਮੈਂ ਕੋਈ ਲੈਣ ਜਾਇਆ ਕਰਨੀ ਉਹਨੂੰ।
ਕੋਈ ਗੱਲ ਨਹੀਂ, ਮੈਂ ਇੰਨੇ 'ਚ ਹੀ ਖੁਸ਼ ਹਾਂ, ਕਮ ਸੇ ਕਮ ਤੁਹਾਨੂੰ ਰਿਅਲਾਈਜ਼ ਤੇ ਹੋਇਆ ਮੈਂ ਖੁਸ਼ ਹਾਂ।
Thank you Simrat, Sam, thank you, thank you ਭਾਜੀ ਤੁਹਾਡਾ ਬਹੁਤ ਬਹੁਤ।
ਕੋਈ ਗੱਲ ਨਹੀਂ।
ਸੱਚੀ ਮੈਂ ਮਹਿਸੂਸ ਕਰ ਸਕਦੀ ਹਾਂ, ਕਈਆਂ ਘਰਾਂ 'ਚ ਇਹੀ ਕੁਝ ਹੁੰਦਾ ਹੋਏਗਾ ਕਿ ਜੋ ਬੱਚਿਆਂ ਨੂੰ ਆਪਣੇ ਮਤਲਬ ਮਾਪੇ ਟਾਈਮ ਨਹੀਂ ਦਿੰਦੇ ਹੋਣਗੇ ਤਾਂ ਬੱਚੇ ਵਿਗੜ ਵੀ ਜਾਂਦੇ ਨੇ। ਬਟ ਸਿਮਰਤ, ਤੇਰੇ ਕਰਕੇ ਨਾ ਸ਼ੁਰੂ ਤੋਂ ਸ਼ੁਰੂ ਤੋਂ ਤੂੰ ਜਦੋਂ ਵੀ ਮੈਂ ਇੱਧਰ ਉੱਧਰ ਹੁੰਦੀ, ਤੂੰ ਇਹਦਾ ਧਿਆਨ ਦੇ ਲੈਂਦੀ ਹੈ ਨਾ, ਇਸ ਲਈ ਕਿਸੇ ਕੋਲੋਂ ਵਿਗੜੀ ਨਹੀਂ, ਪਰ ਅੰਦਰੋਂ ਟੁੱਟ ਗਈ ਹੈ। ਪਰ ਅੱਜ ਤੁਸੀਂ ਉਹ ਸਾਂਭ ਵੀ ਲਿਆ। Thank you.
ਕੋਈ ਗੱਲ ਨਹੀਂ।
ਚਲੋ ਫਿਰ ਤਿਆਰੀ ਕਰਦੇ ਬਰਥਡੇ ਦੀ।
ਹਾਂਜੀ।
ਚਲੋ।
ਚਲੋ।